क्या कर रहे हो?
ਅਰੇ ਹਿਤੇਸ਼ ਭਾਈ, ਥ੍ਰੀ ਪੀਸ ਦਾ ਬੜਾ ਸੋਹਣਾ ਕਲੈਕਸ਼ਨ ਆਇਆ। ਮੇਰਾ ਜੀ ਕਰ ਰਿਹਾ ਹੈ ਮੈਂ ਵੀ ਵੇਖਾਂ ਤੇ ਸਾਡੇ ਵੀਵਰਸ ਨੂੰ ਵੀ ਵਿਖਾਵਾਂ, ਕਿਉਂਕਿ ਥ੍ਰੀ ਪੀਸ ਮਿਲਦੇ ਤੇ ਸਾਰੇ ਜਗ੍ਹਾ ਨੇ, ਲੇਕਿਨ ਸਾਡੇ ਕੇਸਰੀਆ ਵਰਗੀ ਚੀਜ਼, ਕੇਸਰੀਆ ਵਰਗਾ ਦਾਮ ਤੇ ਕੇਸਰੀਆ ਵਰਗੀ ਵੈਰਾਈਟੀ ਹੋਰ ਕਿਧਰੇ ਨਹੀਂ ਮਿਲ ਸਕਦੀ। ਜੀ ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ, ਮੈਂ ਹਾਂ ਰਚਨਾ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਥ੍ਰੀ ਪੀਸ ਦਾ ਬਿਲਕੁਲ ਨਵਾਂ ਤੇ ਫਰੈਸ਼ ਕਲੈਕਸ਼ਨ, ਜਿਹੜਾ ਤੁਹਾਨੂੰ ਕਿਧਰੇ ਵੀ ਵੇਖਣ ਨੂੰ ਨਹੀਂ ਮਿਲੇਗਾ। ਇਹ ਮੈਂ ਲੱਭਦੀ ਪਈ ਸੀ, ਪਰ ਲੱਭਦੇ ਲੱਭਦੇ ਤਾਂ ਮੈਨੂੰ ਹੋਰ ਵੀ ਬਹੁਤ ਕੁਝ ਦਿਖ ਗਿਆ। ਇਹ ਵੇਖੋ ਜੀ, ਤੇ ਫਿਰ ਆਪਾਂ ਕਲੈਕਸ਼ਨ ਦੇ ਵੱਲ ਚੱਲਨੇ ਹਾਂ ਸਾਰੀ ਗੱਲਾਂ ਨੂੰ ਛੱਡ ਕੇ। ਇਹ ਵੇਖੋ ਕਿੱਡਾ ਸੋਹਣਾ ਪ੍ਰਿੰਟ, ਗਲੇ ਦੇ ਉੱਤੇ ਵਰਕ ਦੀ ਫਿਨਿਸ਼ਿੰਗ ਵੇਖੋ, ਬੈਕ ਵੀ ਪੂਰਾ ਪ੍ਰਿੰਟਡ ਰਹੇਗਾ, ਇਹਦੇ ਨਾਲ ਦੁਪੱਟਾ ਆਏਗਾ ਸ਼ਾਨਦਾਰ ਭਰਿਆ ਹੋਇਆ। ਬਿਹਤਰੀਨ ਚੀਜ਼ਾਂ ਲੈ ਕੇ ਆਇਆ ਸਾਡਾ ਕੇਸਰੀਆ, ਉਹ ਵੀ ਨਵੇਂ ਨਵੇਂ ਡਿਜ਼ਾਈਨ ਤੇ ਪੈਟਰਨ ਦੇ ਵਿੱਚ। ਹੁਣ ਤੁਹਾਨੂੰ ਵੱਖਰਾ ਵਿਖਾਵਾਂ, ਵਾਈਟ ਓਫੋ ਕਰੀਮ ਦੇ ਵਿੱਚ ਮੱਖਣ ਕੱਪੜਾ ਜਿਹਨੂੰ ਕਹਿੰਦੇ ਨੇ ਨਾ ਮੱਖਣ, ਇਹ ਉਹ ਚੀਜ਼ ਹੈਗੀ ਏ। ਇਹਦੇ ਵਿੱਚ ਵੀ ਸੇਮ ਗਲੇ ਦੇ ਵਿੱਚ ਵਰਕ ਕੀਤਾ ਹੈ, ਬਟਨਾਂ ਦਾ ਕੰਮ ਹੈ, ਐਡਾ ਸ਼ਾਨਦਾਰ ਪ੍ਰਿੰਟ ਹੈਗਾ। ਦੁਪੱਟਾ ਤੁਸੀਂ ਵੇਖੋਗੇ ਨਾ, ਜੇ ਮੈਂ ਖੋਲ ਕੇ ਵਿਖਾਵਾਂ ਤੇ ਵੇਖੋ, ਸੋਹਣਾ ਸੋਬਰ ਤੇ ਰਿਚ ਲੁੱਕ। ਇਹਦੇ ਵਿੱਚ ਤੁਹਾਨੂੰ ਵੈਸੇ ਸਾਡੇ ਕੋਲ ਕਲਰ ਆਪਸ਼ਨਸ ਵੀ ਮਿਲਣਗੇ, ਜਿਵੇਂ ਕਿ ਚਿੱਟਾ ਮੈਂ ਤੁਹਾਨੂੰ ਵਿਖਾਇਆ ਹੈ, ਨੀਲਾ ਰੰਗ ਵੀ ਹੈਗਾ, ਜਾਮਣੀ ਜਿਹਨੂੰ ਕਹਿੰਦੇ ਨੇ ਆਪਾਂ। ਬੜਾ ਗਜਬ ਪੀਸ, ਥ੍ਰੀ ਪੀਸ ਦੇ ਵਿੱਚ ਨਵੇਂ ਤੋਂ ਨਵਾਂ, ਔਰ ਐਨੀ ਟਾਈਮ ਹਰ ਹਫਤੇ ਦੇ ਵਿੱਚ ਤੁਹਾਨੂੰ ਅਗਰ ਨਵਾਂ ਨਵਾਂ ਕਲੈਕਸ਼ਨ ਲੈਣਾ ਹੋਵੇ ਤੇ ਤੁਹਾਨੂੰ ਆਉਣਾ ਪਏਗਾ Kesaria Textile Company 'ਚ, ਜਿਹੜੀ ਹੈਗੀ ਹੈ ਸੂਰਤ ਲੋਕੇਟਿਡ ਗੁਜਰਾਤ ਤੇ ਮਿਲੇਨੀਅਮ ਮਾਰਕੀਟ ਵਨ, ਯਾਨੀ ਕਿ ਸਟੇਸ਼ਨ ਤੋਂ ਮੁਸ਼ਕਿਲ ਨਾਲ ਦਸ ਮਿੰਟ ਦਾ ਰਸਤਾ ਹੈਗਾ। ਮਿਲੇਨੀਅਮ ਮਾਰਕੀਟ ਵਨ, ਸਾਡੀ ਤਿੰਨ ਹਜ਼ਾਰ ਇਕੱਤੀ ਤੇ ਤਿੰਨ ਹਜ਼ਾਰ ਬੱਤੀ ਸਾਡੀ ਦੁਕਾਨ ਦਾ ਨੰਬਰ ਹੈਗਾ। ਵੇਖੋ ਡੋਲਾ ਸਿਲਕ ਦੇ ਵਿੱਚ ਪੂਰਾ ਹੈਂਡ ਕੰਮ ਦਿਖਾਓ ਹਿਤੇਸ਼ ਭਾਈ, ਐਸੇ ਮਤ ਕਰੋ। ਵਰਕ ਦੇਖੋ ਸਰ ਜੀ, ਗੋਟਾ ਪੱਟੀ ਦਾ ਕੰਮ, ਮੋਤੀਆਂ ਦਾ ਕੰਮ, ਸੱਲੀ ਵਰਕ, ਫਿਨਿਸ਼ਿੰਗ ਵੇਖੋ ਤੁਸੀਂ ਚੀਜ਼ ਦੀ। ਜੇ ਲੇਡੀਜ਼ ਵੇਖੇ ਤੇ ਛੱਡ ਕੇ ਨਾ ਜਾਏ, ਇੰਨੀ ਗਜਬ ਚੀਜ਼ ਹੈਗੀ। ਨਾਲ ਹੈਗਾ ਜੀ ਪੂਰਾ ਦੁਪੱਟਾ ਫੈਂਸੀ ਜਕਾਰਡ ਦਾ, ਨਿੱਕੇ ਨਿੱਕੇ ਬੂਟਿਆਂ ਦੇ ਨਾਲ ਬਣਿਆ ਹੋਇਆ, ਥੱਲੇ ਦਾਮਨ ਦੇ ਵਿੱਚ ਵੀ ਪੂਰਾ। ਇਹ ਸਭ ਚੀਜ਼ਾਂ ਹੈਗੀਆਂ ਨਾ, ਤੁਸੀਂ ਅਗਰ ਵਾਕਈ ਹੀ ਮੁਨਾਫਾ ਕਮਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਇਹ ਸਾਰੀ ਚੀਜ਼ਾਂ ਆਪਣੀ ਦੁਕਾਨ 'ਚ ਰੱਖਣੀਆਂ ਹੀ ਪੈਣਗੀਆਂ, ਤਾਂ ਹੀ ਇਹਦੇ ਵਿੱਚ ਤੁਹਾਨੂੰ ਪ੍ਰੋਫਿਟ ਆਏਗਾ। ਇਹ ਹੁਣ ਕੁਝ ਡੇਲੀ ਵੀਅਰ ਵੀ ਆ ਗਏ, ਸੋਬਰ, ਜਿਹੜੀ ਕਿ ਲੇਡੀਜ਼ ਹਰ ਵੇਲੇ ਪਾਉਣ ਲਈ ਮੰਗਦੀ ਹੈ। ਚਲੋ ਉਹ ਤੇ ਮੈਂ ਤੁਹਾਨੂੰ ਫੈਂਸੀ ਤੇ ਪਾਰਟੀ ਵੀਅਰ ਵਿਖਾਏ ਸੀ, ਇਹ ਨੋਰਮਲ ਘਰੇ ਪਾਉਣ ਲਈ ਸ਼ਾਨਦਾਰ ਚੀਜ਼ਾਂ। ਇਹ ਸਾਰੀ ਚੀਜ਼ਾਂ ਜੇ ਤੁਸੀਂ ਆਪਣੀ ਦੁਕਾਨ 'ਚ ਰੱਖੋਗੇ, ਮੈਂ ਇੱਕ ਸੌ ਇੱਕ ਨਹੀਂ ਦੋ ਸੌ ਦਸ ਪਰਸੈਂਟ ਗਰੰਟੀ ਦੇਣੀ ਆ ਕਿ ਤੁਹਾਡੀ ਦੁਕਾਨ ਦੇ ਵਿੱਚ ਮੁਨਾਫਾ ਦੁੱਗਣਾ ਨਹੀਂ ਤਿੰਨ ਗੁਣਾ ਹੋ ਜਾਏਗਾ। ਇਹ ਸਾਰੀਆਂ ਚੀਜ਼ਾਂ ਪੰਜ ਸੌ, ਛੇ ਸੌ, ਸੱਤ ਸੌ ਇਹਨਾਂ ਰੇਟਾਂ ਦੀ ਹੈਗੀਆਂ, ਇਸ ਤੋਂ ਵੱਧ ਵੀ ਨਹੀਂ ਹੈਗੀਆਂ। ਦੇਖੋ ਪੂਰਾ ਦਾਮਨ ਦੇ ਉੱਤੇ ਵੀ ਵਰਕ ਹੈਗਾ, ਗਲੇ ਤੇ ਵੀ ਵਰਕ ਹੈ, ਨਿੱਕੇ ਨਿੱਕੇ ਬੂਟੀਆਂ ਦੀ ਕਲਕਾ ਆਪਣਾ ਬਣਿਆ ਹੋਇਆ ਹੈਂਡ ਵਿੱਚ।
ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਪੈਂਟ ਸੋਬਰ ਹੈ। ਪੈਂਟ ਦੇ ਥੱਲੇ ਵੀ ਤੁਹਾਨੂੰ ਇਦਾਂ ਦਾ ਵਰਕ ਮਿਲੇਗਾ, ਇਹ ਵੇਖੋ ਜੀ। ਉਸ ਤੋਂ ਬਾਅਦ ਦੁਪੱਟਾ ਪੂਰਾ ਹੈਵੀ। ਛੇ ਸੌ ਰੁਪਏ, ਤੁਸੀਂ ਹੋਰ ਕੀ ਲਵੋਗੇ? ਇੱਕਦਮ ਸ਼ਾਨਦਾਰ ਚੀਜ਼। ਔਰ ਇਹ ਸਾਰੀ ਚੀਜ਼ਾਂ ਲੈਣ ਲਈ ਤੁਹਾਨੂੰ ਆਉਣਾ ਪਏਗਾ ਫਿਰ ਇੱਕ ਵਾਰੀ ਸੂਰਤ, ਸਾਡੇ ਕੋਲ Kesaria Textile Company 'ਚ। ਅੰਦਰ ਆ ਕੇ ਤੁਹਾਨੂੰ ਇੱਕ ਤੋਂ ਇੱਕ ਵੈਰਾਈਟੀ ਮਿਲੇਗੀ। ਜੇ ਤੁਸੀਂ ਨਹੀਂ ਆ ਸਕਦੇ, ਵੈਸੇ ਤੁਸੀਂ ਆਓ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਆਪ ਜੋ ਚੀਜ਼ ਤੁਸੀਂ ਵੇਖ ਕੇ ਲਵੋਗੇ ਨਾ, ਉਹਦੀ ਕੋਈ ਗੱਲ ਹੀ ਨਹੀਂ ਹੈਗੀ। ਪਰ ਤੁਸੀਂ ਨਹੀਂ ਆ ਸਕਦੇ ਤੇ ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਸੀਓਡੀ ਦੀ ਵੀ ਸੁਵਿਧਾ ਹੈਗੀ ਹੈ। WhatsApp ਤੇ ਵੀ ਆਪਾਂ ਪੀਸ ਵਿਖਾਉਂਦੇ ਹਾਂ, ਤੁਹਾਨੂੰ ਮਾਲ ਵਹਾ ਕੇ ਵੇਚ ਸਕਦੇ ਹਾਂ, ਤੁਹਾਡਾ ਕੋਰੀਅਰ ਵੀ ਲੱਗ ਸਕਦਾ, ਸਭ ਕੁਝ ਹੋਏਗਾ ਜੀ। ਜੇ ਤੁਹਾਨੂੰ ਫਿਰ ਵੀ ਕੋਈ ਲੋੜ ਹੋਵੇ, ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਇਨਕੁਆਇਰੀ ਲੈ ਸਕਦੇ ਹੋ। ਮੈਂ ਰਚਨਾ ਫੌਰਨ ਤੁਹਾਡਾ ਫੋਨ ਅਟੈਂਡ ਕਰਾਂਗੀ ਤੇ ਤੁਹਾਨੂੰ ਦੱਸਾਂਗੀ ਸਾਡੇ ਕੋਲ ਹੋਰ ਵੀ ਕੀ ਵੈਰਾਈਟੀ ਹੈ। ਔਰ ਇਹਦੇ ਵਿੱਚ ਹੀ ਅਗਰ ਤੁਸੀਂ ਹੋਰ ਵੀ ਕੁਝ ਵੇਰੀਏਸ਼ਨ ਦੇਖਣਾ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਹਾਂ ਵੀ ਰਚਨਾ ਜੀ, ਇਹਦੇ ਵਿੱਚ ਹੋਰ ਕੁਝ ਵੀ ਵਿਖਾਓ ਸਾਨੂੰ, ਅਸੀਂ ਵੇਖਣਾ ਹੈ, ਤੇ ਮੈਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੀ। ਮੇਰੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਅਗਲੀ ਵਾਰ ਕਿਹੋ ਜਿਹਾ ਵੀਡੀਓ ਜਾਂ ਕਿਹੋ ਜਿਹਾ ਤੁਸੀਂ ਪੀਸ ਵੇਖਣਾ ਹੈ, ਵੀਡੀਓ ਵੇਖਣਾ ਹੈ, ਕੱਪੜਾ ਕਿਹੜਾ ਵੇਖਣਾ ਹੈ। ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ਾਂ ਮਿਲਣਗੀਆਂ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी, कुर्ती या हो लहंगा, सही दाम का नाम केसरिया, सही दाम का नाम केसरिया।